ਲਓ ਜੀ, ਬਹਾਦਰਪੁਰ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇੱਕ ਵਾਰ ਫੇਰ ਜਿਹੜਾ ਝੜਪ ਹੋ ਚੁੱਕੀ ਹੈਗੀ ਤੇ ਬੈਰੀਕੇਡ ਲੱਗੇ ਹੋਏ ਸੀਗੇ ਤੇ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਝੜਪ ਹੋ ਚੁੱਕੀ ਹੈ, ਬੈਰੀਕੇਡ ਨੇ ਜਿਹੜੇ ਤੋੜਤੇ। ਪੇਜ ਫੋਲੋ ਜ਼ਰੂਰ ਕਰੀ ਚੱਲਿਓ ਨਾਲ ਦੀ ਨਾਲ। ਬਹਾਦਰਪੁਰ ਤੋਂ ਦੇਖ ਸਕਦੇ ਹੋ, ਬਾਰਡਰ ਟੂਲ ਪਲਾਜ਼ੇ ਤੋਂ ਅੱਗੇ ਜਿਹੜੀ ਝੜਪ ਦੁਬਾਰਾ ਫੇਰ ਹੋ ਚੁੱਕੀ ਹੈ ਤੇ ਇੱਧਰ ਜਿਹੜਾ ਧੱਕ ਕੇ ਲੈ ਗਏ ਟਰਾਲੀਆਂ ਨੂੰ ਤੇ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਚੱਲਦੀ ਨੂੰ। ਤੇ ਇਕੱਠ ਆ ਜਿਹੜਾ ਬਹੁਤ ਵੱਡਾ ਇਕੱਠ ਹੈਗਾ, ਠਾਠਾ ਮਾਰਦਾ ਇਕੱਠ ਤੇ ਕਾਫਲਾ ਇੱਥੋਂ ਅੱਗੇ ਰਵਾਨਾ ਹੋ ਗਿਆ ਸੰਗਰੂਰ ਵੱਲ ਨੂੰ ਤੇ ਸੰਗਰੂਰ ਵੱਲ ਨੂੰ ਸਿੱਧਾ ਹੁੰਦਾ ਹੋਇਆ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤੇ ਲੈ ਗਏ ਧੱਕੇ, ਲੈ ਗਏ ਧੱਕੇ, ਲੈ ਗਏ। ਲਓ ਜੀ, ਕਾਫਲਾ ਇੱਥੋਂ ਜਿਹੜਾ ਬੈਰੀਕੇਡ ਲੱਗੇ ਸੀਗੇ ਤੋੜ ਕੇ ਇੱਕ ਵਾਰ ਫੇਰ ਸੰਗਰੂਰ ਵੱਲ ਨੂੰ ਰਵਾਨਾ ਹੋ ਗਈ ਸੰਗਤ। ਬਹੁਤ ਵੱਡਾ ਇਕੱਠ, ਬਹੁਤ ਜਦੋਜਹਿਦ ਤੋਂ ਬਾਅਦ ਇੱਕ ਵਾਰ ਫੇਰ ਜਿਹੜਾ ਸੰਗਰੂਰ ਵੱਲ ਨੂੰ ਬੈਰੀਕੇਡ ਦੁਬਾਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਨਹੀਂ। ਤੇ ਦੇਖਦੇ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸ਼ੇਅਰ ਕਰੀ ਚੱਲੋ ਤੇ ਪੇਜ ਫੋਲੋ ਕਰੀ ਚੱਲੋ ਤੇ ਬਾਕੀ ਤੁਹਾਨੂੰ ਬਾਈ ਸੰਗਰੂਰ ਜਾ ਕੇ ਵੀ ਦਿਖਾਉਣੇ ਹੈਗੇ ਸਾਰਾ। ਤੇ ਇਕੱਠ ਜਿਹੜਾ ਬਹੁਤ ਵੱਡਾ ਹੈ। ਆਉਂਦਾ ਐਂਟਰ ਦੇਖੋ, ਐਂਟਰ ਜਿਹੜਾ ਉੱਪਰ ਦੀ ਚਾੜਦਾ ਬਾਈ। ਬਹੁਤ ਵੱਡਾ ਇਕੱਠ ਤੇ ਬੈਰੀਕੇਡ ਦੁਬਾਰਾ ਫੇਰ ਲਾ ਦਿੱਤੇ ਗਏ ਨੇਗੇ। ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜਾ ਤੁਸੀਂ ਦੇਖ ਰਹੇ ਹੋਗੇ ਬਹਾਦਰਪੁਰ, ਬਹਾਦਰਪੁਰ ਇਹ ਮਾਸਟਰ ਸਾਹਿਬ ਟੱਪਣ ਸਾਰ ਤੁਸੀਂ ਜਿਹੜਾ ਇੱਥੇ ਇੱਕ ਦੁਬਾਰਾ ਨਾਕਾਬੰਦੀ ਕੀਤੀ ਗਈ ਸੀਗੀ। ਮੌਕੇ ਦੀਆਂ ਲਾਈਵ ਤਸਵੀਰਾਂ, ਸੋ ਚੱਲਦੀ ਵੀਡੀਓ ਸ਼ੇਅਰ ਕਰੀ ਚੱਲੋ। ਲਓ ਜੀ, ਦੁਬਾਰਾ ਫੇਰ ਬੈਰੀਕੇਡ ਜਿਹੜੇ ਜ਼ਬਰਦਸਤ ਤਰੀਕੇ ਨਾਲ ਲਾ ਦਿੱਤੇ ਗਏ ਨੇਗੇ ਤੇ ਇੱਕ ਵਾਰ ਜਿਹੜਾ ਇੱਥੋਂ ਕਾਫਲਾ ਰਵਾਨਾ ਹੋਇਆ ਸੀ ਜਾਂ ਦੇਖਦੇ ਆ ਫੇਰ ਦੁਬਾਰਾ ਫੇਰ ਦੁਬਾਰਾ ਝੜਪ ਆ ਜਿਹੜੀ ਹੋ ਚੁੱਕੀ ਹੈ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚਲੋ। ਤੇ ਇੱਕ ਪਾਸੇ ਪ੍ਰਸ਼ਾਸਨ ਤੇ ਲੋਕਾਂ ਦਾ ਇਕੱਠ ਤੇ ਮੌਕੇ ਦੀਆਂ ਲਾਈਵ ਤਸਵੀਰਾਂ।
ਧੱਕੇ ਦਿੱਤੇ ਗਏ ਨੇ, ਦੇਖੋ ਜੀ।
ਲਓ ਜੀ, ਬੈਰੀਕੇਡ, ਬੈਰੀਕੇਡ ਫੇਰ ਫੇਰ ਖਿੱਚਦੇ ਬੈਰੀਕੇਡ ਤੇ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰੀ ਚੱਲੋ ਚੱਲਦੀ ਚੱਲਦੀ ਨੂੰ। ਮਾਸਟਰ ਸਾਹਿਬ ਤੋਂ ਅੱਗੇ ਜਿਹੜਾ ਬੈਰੀਕੇਡ ਦਾ ਕਾਫਲਾ ਗਾ, ਉੱਥੇ ਇਹ ਇਹ ਸਾਰਾ ਹੋ ਰਿਹਾ ਹੈਗਾ ਧੱਕਾ ਮੁੱਕੀ। ਮੌਕੇ ਦੀਆਂ ਲਾਈਵ ਤਸਵੀਰਾਂ ਲਓ ਜੀ। ਤੇ ਦੇਖ ਬਹੁਤ ਬਹੁਤ ਝੜਪ ਹੈ ਜਿਹੜੀ ਇੱਥੇ ਹੋ ਰਹੀ ਹੈਗੀ। ਦੇਖੋ ਬੈਰੀਕੇਡ, ਲੋਕਾਂ ਦਾ ਵੱਡਾ ਇਕੱਠ, ਠਾਠਾ ਮਾਰਦਾ ਇਕੱਠ। ਮੌਕੇ ਦੀਆਂ ਲਾਈਵ ਤਸਵੀਰਾਂ ਸ਼ੇਅਰ ਕਰ ਦਿਓ ਸਾਰੇ ਭਰਾ ਤੇ ਪੇਜ ਫੋਲੋ ਕਰੀ ਚੱਲਿਓ ਤਾਂ ਕਿ ਆਪਾਂ ਜਾ ਕੇ ਅੱਗੇ ਜਾ ਕੇ ਵੀ ਸੰਗਰੂਰ ਜਾ ਕੇ ਵੀ ਤੁਹਾਨੂੰ ਜਿਹੜੇ ਮੌਕੇ ਦੀਆਂ ਤਸਵੀਰਾਂ ਦਿਖਾ ਸਕੀਏ। ਸੋ ਸਾਰੇ ਭਰਾ ਇਹਨੂੰ ਸ਼ੇਅਰ ਕਰੀਏ ਤੇ ਪੇਜ ਫੋਲੋ ਕਰ ਲਿਓ, ਨੋਟੀਫਿਕੇਸ਼ਨ ਤਾਂ ਹੀ ਜਾਊਗਾ ਜੇ।
ਤੇ ਬੈਰੀਗੇਟ ਤੋੜ ਦਿੱਤੇ ਗਏ ਨੇ। ਦੁਬਾਰਾ ਫੇਰ ਬੈਰੀਗੇਟ ਜਿਹੜੇ ਉਹ ਤੋੜ ਦਿੱਤੇ ਗਏ ਨੇ। ਬਹੁਤ ਵੱਡਾ ਇਕੱਠ, ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਇੱਥੇ ਬਹਾਦਰਪੁਰ ਅੱਗੇ, ਯਾਨੀ ਕਿ ਮਾਸਟਰ ਸਾਹਿਬ ਤੋਂ ਅੱਗੇ ਜਿਹੜੀ ਇਹ ਝੜਪ ਹੈ ਉਹ ਚੱਲ ਰਹੀ ਹੈ। ਤੇ ਇੱਕ ਵਾਰ ਬੈਰੀਕੇਡ ਤੋੜ ਕੇ ਅੱਗੇ ਜਿਹੜੇ ਕਿਸਾਨ ਨੇ ਉਹ ਲੰਘ ਚੁੱਕੇ ਨੇ ਤੇ ਦੁਬਾਰਾ ਫੇਰ ਬੈਰੀਕੇਡ ਨੇ ਜਿਹੜੇ ਲਾ ਦਿੱਤੇ ਗਏ ਨੇ। ਤੇ ਮੌਕੇ ਦੀਆਂ ਲਾਈਵ ਤਸਵੀਰਾਂ, ਦੁਬਾਰਾ ਕੂਕ ਪੈ ਚੁੱਕੀ ਆ। ਬਹੁਤ ਜਿਹੜਾ ਵੱਡਾ ਕਾਫਲਾ ਗਾ ਤੇ ਬੈਰੀਕੇਡ ਨੇ ਜਿਹੜੇ ਇੱਥੇ ਤੋੜ ਦਿੱਤੇ ਗਏ ਨੇਗੇ। ਲੋਕਾਂ ਦਾ ਹੜ, ਪੁਲਿਸ ਦੇ ਲੋਕਾਂ ਦੀ ਜਿਹੜੀ ਝੜਪ ਹੈਗੀ ਉਹ ਹੋ ਰਹੀ ਹੈ। ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਸ਼ੇਅਰ ਜ਼ਰੂਰ ਕਰੋ ਅੱਗੇ। ਮੌਕੇ ਦੀਆਂ ਟਰੈਕਟਰ ਟਰੈਕਟਰ ਆ ਗਿਆ, ਟਰੈਕਟਰ ਇੱਧਰ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰੀ ਚੱਲੋ। ਲਓ ਜੀ, ਮਸਤੂਆਣਾ ਸਾਹਿਬ ਤੋਂ ਅੱਗੇ ਜਿਹੜਾ ਕਾਫਲਾ ਹੈ ਰਵਾਨਾ ਹੋ ਚੁੱਕਿਆ ਹੈਗਾ ਸੰਗਰੂਰ ਵੱਲ, ਸੰਗਰੂਰ ਵੱਲ ਜਾ ਰਹੇ ਨੇ ਲੋਕ। ਮਾਸਟਰ ਸਾਹਿਬ ਤੋਂ ਅੱਗੇ ਬਹਾਦਰਪੁਰ ਜਿਹੜਾ ਨਾਕਾ ਸੀਗਾ, ਉੱਥੋਂ ਹੁਣ ਸੰਗਰੂਰ ਵੱਲ ਕੂਚ ਆ ਜਿਹੜੀ ਕਰ ਦਿੱਤੀ ਗਈ ਹੈ। ਮੌਕੇ ਦੀਆਂ ਲਾਈਵ ਤਸਵੀਰਾਂ, ਜਿਹੜੇ ਇੱਥੋਂ ਬੈਰੀਕੇਡ ਲੱਗੇ ਸੀਗੇ ਸਾਰੇ ਬੈਰੀਕੇਡ ਆ ਜਿਹੜੇ ਤੋੜ ਦਿੱਤੇ ਗਏ ਨੇ। ਤੇ ਲੋਕਾਂ ਦਾ ਵੱਡਾ ਇਕੱਠ, ਵੱਡਾ ਇਕੱਠ ਆ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਤੇ ਬੁੱਕਦੇ ਆਉਂਦੇ ਨੇ ਟਰੈਕਟਰ ਬੁੱਕਦੇ, ਤੇ ਵੱਡਾ ਇਕੱਠ ਆ ਬਾਈ। ਲਾਈਨਾਂ ਦੇਖੋ ਬਹੁਤ ਦੂਰ ਤੱਕ, ਵੱਡਾ ਕਾਫਲਾ ਜਿਹੜਾ ਇੱਥੇ ਨਾਕਾ ਲੱਗਿਆ ਗਿਆ ਸੀਗਾ ਉਹ ਤੋੜ ਦਿੱਤਾ ਗਿਆ ਹੈਗਾ ਤੇ ਕੂਚ ਆ ਜਿਹੜੀ ਉਹ ਸੰਗਰੂਰ ਵੱਲ ਨੂੰ ਹੋ ਚੁੱਕੀ ਹੈ। ਮੌਕੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਇਕੱਠ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਲਾਈਵ ਤਸਵੀਰਾਂ। ਸ਼ੇਅਰ ਕਰ ਦਿਓ, ਸ਼ੇਅਰ ਅੱਗੇ ਸਾਰੇ ਭਰਾ, ਤੇ ਸ਼ੇਅਰ ਕਰ ਦਿਓ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਅੱਗੇ ਵੀ ਦਿਖਾਵਾਂਗੇ ਤੇ ਸ਼ੇਅਰ ਕਰੀ ਚੱਲੋ ਤੇ ਪੇਜ ਫੋਲੋ ਕਰੀ ਚੱਲੋ। ਦੇਖੋ ਜਿਹੜਾ ਇੱਥੋਂ ਕਾਫਲਾ ਬੈਰੀਕੇਡ ਲੱਗੇ ਸੀ ਸਾਰੇ ਤੋੜ ਕੇ ਅੱਗੇ ਰਵਾਨਾ ਹੋ ਚੁੱਕਿਆ ਹੈਗਾ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ, ਤੇ ਸਾਰੇ ਭਰਾ ਸ਼ੇਅਰ ਕਰੀ ਚੱਲੋ ਅੱਗੇ। ਲਓ ਜੀ, ਬਹੁਤ ਵੱਡਾ ਨਾਕਾ ਸੀਗਾ ਜਿਹੜਾ ਇੱਥੇ ਲੱਗਿਆ ਹੋਇਆ ਸੀਗਾ ਤੇ ਮੌਕੇ ਦੀਆਂ ਲਾਈਵ ਤਸਵੀਰਾਂ, ਮੌਕੇ ਦੀਆਂ ਲਾਈਵ ਤਸਵੀਰਾਂ ਸ਼ੇਅਰ ਕਰੀ ਚੱਲੋ। ਤੇ ਬਹੁਤ ਵੱਡਾ ਕਾਫਲਾ ਦੇਖੋ, ਸਾਰੇ ਜਿਹੜੇ ਅੱਗੇ ਭਰਾ ਬੈਰੀਕੇਡ ਤੋੜ ਕੇ ਲੰਘ ਚੁੱਕੇ ਨੇਗੇ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਨੇਗੀਆਂ ਸਾਰੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂਗੇ। ਇਹ ਮਾਸਟਰ ਸਾਹਿਬ ਤੋਂ ਅੱਗੇ ਜਿਹੜਾ ਇਹ ਨਾਕਾ ਲੱਗਿਆ ਹੋਇਆ ਸੀਗਾ ਤੇ ਹੁਣ ਇਹ ਸਿੱਧਾ ਜਾਊਗਾ ਸੰਗਰੂਰ ਵੱਲ। ਸੰਗਰੂਰ ਵੱਲ ਨੂੰ ਜਿਹੜੀ ਇਹਦੀ ਕੂਚ ਆ ਮਿੱਤਰੋ ਹੋ ਚੁੱਕੀ ਹੈ। ਜਗਾਰੇ ਵੱਜਦੇ ਨੇ ਤੇ ਕੰਮ। ਲਓ ਜੀ।
ਇਹ ਨਹੀਂ ਹੋਣਾ, ਛੇਤੀ ਕਰ, ਕੱਟਿਆ ਜਾਊ ਫਿਰ ਤਾਂ। ਜਲਦੀ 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 ਇੱਥੇ ਕਰ ਦੇ, ਦੁਬਾਰਾ ਰੀਚਾਰਜ ਕਰ ਦੇ, ਭਰ ਦੇ ਬਿੱਲ ਕਰਾਂ। ਤੇ ਦੁਬਾਰਾ ਫੇਰ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂਗੇ। ਅਹ ਹੁਣ ਸੰਗਰੂਰ, ਸੰਗਰੂਰ ਦਾ ਇੱਕ ਮੈਂ ਕਹੂੰਗਾ ਵੀ ਲਾਸਟ ਹੋ ਗਿਆ, ਬਸ ਠੀਕ ਹੈ।
ਕਰਤਾ।
ਹੋਵਾਂਗੇ ਲਾਈਵ ਉਹਦੀ ਆ ਜਾਵੇ। ਸੋ ਸਾਰੇ ਭਰਾ ਸ਼ੇਅਰ ਕਰੀ ਚੱਲੋ ਦੱਬ ਕੇ ਕਿਰਾ। ਤੇ ਲੋਕਾਂ ਦਾ ਤੁਹਾਨੂੰ ਮੈਂ ਇਕੱਠ ਦਿਖਾਉਣਾ ਅੱਗੇ, ਬਹੁਤ ਵੱਡਾ ਇਕੱਠ, ਬਹੁਤ ਵੱਡਾ ਇਕੱਠ ਹੈ ਜਿਹੜਾ। ਤੇ ਥਾਂ ਥਾਂ ਜਿਹੜੀ ਨਾਕਾਬੰਦੀ ਕਰੀ ਵੀ ਸੀ, ਪਿੰਡਾਂ ਦਾ ਘਿਰਾਓ ਹੋਇਆ ਪਿਆ ਸੀਗਾ। ਤੇ ਹੁਣ ਤੁਹਾਨੂੰ ਜਿਹੜੀਆਂ ਮੌਕੇ ਦੀਆਂ ਲਾਈਵ ਤਸਵੀਰਾਂ ਨੇ, ਹੋ ਸਕਦਾ ਵੀ ਇੱਥੇ ਅੱਗੇ ਹੋਰ ਵੀ ਨਾਕਾ ਜਿਹੜਾ ਲੱਗਿਆ ਹੋਵੇ, ਉਹ ਵੀ ਤੁਹਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ ਸਾਂਝੀਆਂ ਕਰਾਂਗੇ। ਸੋ ਜੁੜੇ ਰਹੋ ਬਈ ਸਾਰੇ ਤੇ ਸ਼ੇਅਰ ਕਰੀ ਚੱਲਿਓ, ਸ਼ੇਅਰ ਕਰੀ ਚੱਲੋ। ਰਹਿ ਗਿਆ ਇੱਥੋਂ ਪੰਦਰਾਂ ਕਿਲੋਮੀਟਰ ਰਹਿ ਗਿਆ, ਪੰਦਰਾਂ ਤੋਂ ਵੀ ਘੱਟ ਹੀ ਰਹਿ ਗਿਆ ਸੰਗਰੂਰ। ਤੇ ਨਾਕੇ ਸਾਰੇ ਤਕਰੀਬਨ ਇੱਕ ਨਾਕੇ ਜਿਹੜੇ ਦੋ ਮੂਹਰੇ ਰਹਿ ਗਏ, ਕਹਿੰਦੇ ਪੁਲ ਕੋਲੇ ਨਾਕੇ ਜ਼ਰੂਰ ਹੈਗੇ ਨੇਗੇ। ਫਿਲਹਾਲ ਜਿਹੜੇ ਪਿਛਲੇ ਨਾਕੇ ਤੁਸੀਂ ਦੇਖ ਸਕਦੇ ਹੋ, ਇਕੱਠ ਆ ਜਿਹੜਾ ਬਹੁਤ ਵੱਡਾ ਵੱਡਾ ਇਕੱਠ ਆ, ਵੱਡਾ ਇਕੱਠ। ਇੱਥੇ ਤੇ ਉਹਨੂੰ ਦਿਖਾਉਣੇ ਹੈਗੇ ਮੋਟਰਸਾਈਕਲ ਨੂੰ ਆ ਜਾਣ, ਕਹਾਂ ਚੱਲਦੇ ਆ ਫਿਰ। ਇਹ ਮੌਕੇ ਦੀਆਂ ਲਾਈਵ ਤਸਵੀਰਾਂ ਨੇ ਮਿੱਤਰੋ। ਹਾਂ, ਸੰਗਰੂਰ ਦੇ ਕੋਲੇ ਵੀ ਨਾਕੇ ਹੈਗੇ ਆ ਜੀ, ਦੋ ਨਾਕੇ ਨੇਗੇ।